Guru Nanak Dev Ji ਅਤੇ ਭਾਈ ਮਰਦਾਨਾ ਜੀ ਆਪਣੇ ਉਪਦੇਸ਼ਾਂ ਦੇ ਸਫ਼ਰ ਵਿੱਚ ਇੱਕ ਵਾਰ ਇੱਕ ਵੱਡੇ ਸ਼ਹਿਰ ਵਿੱਚ ਪਹੁੰਚੇ। ਇਹ ਸ਼ਹਿਰ ਸੁੰਦਰ ਵੀ ਸੀ ਤੇ ਦੌਲਤਮੰਦ ਵੀ, ਪਰ ਲੋਕਾਂ ਦੇ ਦਿਲ ਕਠੋਰ, ਅਹੰਕਾਰ ਭਰੇ ਅਤੇ ਇੱਕ ਦੂਜੇ ਨਾਲ ਧੋਖਾ ਕਰਨ ਵਾਲੇ ਸਨ। ਸ਼ਹਿਰ ਦੀ ਹਰ ਗਲੀ ਵਿੱਚ ਲੋਕ ਲੈਣ ਦੇਣ ਕਰਦੇ, ਪਰ ਸੱਚ ਦੀ ਕੋਈ ਕਦਰ ਨਹੀਂ ਸੀ। ਗੁਰੂ ਜੀ ਇਹ ਸਭ ਵੇਖ ਰਹੇ ਸਨ। ਉਹਨਾਂ ਨੇ ਸੋਚਿਆ, ਲੋਕਾਂ ਨੂੰ ਸਿਰਫ ਉਪਦੇਸ਼ ਦੇ ਕੇ ਸੱਚ ਦੀ ਤਾਕਤ ਸਮਝ ਨਹੀਂ ਆਉਣੀ। ਇਸ ਸ਼ਹਿਰ ਨੂੰ ਸੱਚ ਦਾ ਜੀਵੰਤ ਸਬੂਤ ਚਾਹੀਦਾ ਹੈ। ਇਸ ਸ਼ਹਿਰ ਵਿੱਚ ਇੱਕ ਮਨੁੱਖ ਸੀ, ਕੱਲੂ ਨਾਮਕ, ਜੋ ਹੱਥ ਦਾ ਕਾਰੀਗਰ ਸੀ। ਉਹ ਗਰੀਬ ਸੀ, ਪਰ ਸੱਚ ਦਾ ਪੱਕਾ ਸੀ। ਜੋ ਮਿਹਨਤ ਨਾਲ ਕਮਾਉਂਦਾ ਸੀ, ਉਹੀ ਖਾਂਦਾ ਸੀ। ਪਰ ਲੋਕ ਉਸ ਨੂੰ ਕਮਜ਼ੋਰ ਅਤੇ ਮੂਰਖ ਸਮਝਦੇ ਸਨ, ਕਿਉਂਕਿ ਉਹ ਝੂਠ ਨਹੀਂ ਬੋਲਦਾ ਸੀ ਤੇ ਲਾਲਚ ਨਹੀਂ ਕਰਦਾ ਸੀ। ਜਦ guru nanak dev ji ਉਸ ਦੇ ਘਰ ਪਹੁੰਚੇ, ਕੱਲੂ ਨੇ ਖੁਸ਼ੀ ਨਾਲ ਉਹਨਾਂ ਦੀ ਸੇਵਾ ਕੀਤੀ। ਘਰ ਵਿੱਚ ਘੱਟ ਸੀ, ਪਰ ਪ੍ਰੇਮ ਬੇਅੰਤ ਸੀ। ਗੁਰੂ ਜੀ ਨੇ ਉਸ ਨਾਲ ਗੱਲਾਂ ਕਰਦਿਆਂ ਮਹਿਸੂਸ ਕੀਤਾ ਕਿ ਇਹ ਮਨੁੱਖ ਰੱਬ ਦੇ ਨਾਮ ਨਾਲ ਜੁੜਿਆ ਹੋਇਆ ਹੈ, ਪਰ ਦੁਨੀਆ ਉਸ ਦੀ ਕਦਰ ਨਹੀਂ ਕਰਦੀ। ਇੱਕ ਦਿਨ guru nanak dev ji ਸ਼ਹਿਰ ਦੇ ਚੌਰਾਸੇ ਵਿੱਚ ਗਏ ਅਤੇ ਐਲਾਨ ਕੀਤਾ, ਅੱਜ ਮੈਂ ਸ਼ਹਿਰ ਦੇ ਸਭ ਤੋਂ ਸੱਚੇ ਮਨੁੱਖ ਨੂੰ ਇਨਾਮ ਦੇਵਾਂਗਾ। ਜਿਸ ਨੇ ਸੱਚ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ ਹੈ, ਉਹ ਮੇਰੇ ਕੋਲ ਆ ਜਾਵੇ। ਲੋਕਾਂ ਨੇ ਇਹ ਸੁਣਿਆ ਤੇ ਹੈਰਾਨ ਰਹਿ ਗਏ। ਕਈ ਲਾਲਚੀ, ਕਈ ਚਲਾਕ, ਕਈ ਧੋਖੇਬਾਜ਼ ਵੀ ਸੱਚਾ ਬਣ ਕੇ ਲਾਈਨ ਵਿੱਚ ਖੜੇ ਹੋ ਗਏ। ਉਹ ਸਭ ਦਿਖਾਣਾ ਚਾਹੁੰਦੇ ਸਨ ਕਿ ਉਹ ਹੀ ਸੱਚੇ ਹਨ। ਗੁਰੂ ਜੀ ਨੇ ਹਰ ਇੱਕ ਨੂੰ ਇੱਕ ਛੋਟਾ ਪੌਡਾ ਦਿੱਤਾ ਅਤੇ ਕਿਹਾ, ਇਸ ਪੌਡੇ ਨੂੰ ਤਦੋਂ ਹੀ ਤੋੜੋ ਜਦੋਂ ਕੋਈ ਤੁਹਾਨੂੰ ਦੇਖ ਨਾ ਰਿਹਾ ਹੋਵੇ। ਜੇ ਤੁਸੀਂ ਤੋੜ ਲਿਆ ਤਾਂ ਤੁਸੀਂ ਸੱਚੇ ਹੋ। ਲੋਕ ਪੌਡਾ ਲੈ ਕੇ ਵੱਖ-ਵੱਖ ਥਾਵਾਂ ਤੇ ਚਲੇ ਗਏ। ਕੁਝ ਛੱਤਾਂ ਤੇ ਚੜ੍ਹੇ, ਕੁਝ ਘਰਾਂ ਵਿੱਚ, ਕੁਝ ਬਾਗਾਂ ਵਿੱਚ, ਅਤੇ ਜਿਵੇਂ ਹੀ ਉਹਨਾਂ ਨੇ ਦੇਖਿਆ ਕਿ ਕੋਈ ਨੇੜੇ ਨਹੀਂ, ਉਹਨਾਂ ਨੇ ਪੌਡਾ ਤੋੜ ਦਿੱਤਾ। ਸ਼ਾਮ ਨੂੰ ਸਭ ਲੋਕ ਗੁਰੂ ਜੀ ਕੋਲ ਆ ਪਹੁੰਚੇ, ਹਰ ਕੋਈ ਆਪਣਾ ਟੁੱਟਿਆ ਪੌਡਾ ਲੈ ਕੇ। ਗੁਰੂ ਜੀ ਨੇ ਪੁੱਛਿਆ, ਤੁਸੀਂ ਕਿੱਥੇ ਤੋੜਿਆ? ਹਰ ਕੋਈ ਕਹਿਣ ਲੱਗਾ, ਜਿੱਥੇ ਕੋਈ ਨਹੀਂ ਸੀ, ਜਿੱਥੇ ਕੋਈ ਵੇਖ ਨਹੀਂ ਰਿਹਾ ਸੀ। ਪਰ ਕੱਲੂ ਨੇ ਆ ਕੇ ਕਿਹਾ, ਗੁਰੂ ਜੀ, ਮੈਂ ਇਹ ਪੌਡਾ ਅਜੇ ਵੀ ਨਹੀਂ ਤੋੜ ਸਕਦਾ। ਗੁਰੂ ਜੀ ਨੇ ਪੁੱਛਿਆ, ਕਿਉਂ? ਕੱਲੂ ਨੇ ਨਿਮਰਤਾ ਨਾਲ ਕਿਹਾ, ਜਿੱਥੇ ਵੀ ਗਿਆ ਮੈਨੂੰ ਲੱਗਿਆ ਕਿ ਰੱਬ ਵੇਖ ਰਿਹਾ ਹੈ। ਮੈਂ ਕਿਵੇਂ ਕਹਿ ਦਿਆਂ ਕਿ ਕੋਈ ਨਹੀਂ ਵੇਖ ਰਿਹਾ? ਜੇ ਮਨੁੱਖ ਨਹੀਂ ਵੀ ਦੇਖਦੇ, ਪਰ ਰੱਬ ਤਾਂ ਹਰ ਥਾਂ ਹੈ। ਗੁਰੂ ਜੀ ਨੇ ਮੁਸਕਰਾ ਕੇ ਕੱਲੂ ਦਾ ਹੱਥ ਫੜਿਆ ਅਤੇ ਕਿਹਾ, ਇਹ ਹੈ ਸੱਚਾ ਮਨੁੱਖ। ਇਹ ਹੈ ਉਹ ਜੋ ਅੰਦਰੋਂ ਵੀ ਸੱਚਾ ਹੈ। ਲੋਕਾਂ ਦਾ ਅਹੰਕਾਰ ਟੁੱਟ ਗਿਆ। ਉਹ ਸਮਝ ਗਏ ਕਿ ਸੱਚ ਉਹ ਨਹੀਂ ਜੋ ਦੂਜਿਆਂ ਨੂੰ ਦਿਖਾਇਆ ਜਾਂਦਾ ਹੈ, ਸੱਚ ਉਹ ਹੈ ਜੋ ਅੰਦਰ ਵਸਦਾ ਹੈ। ਤੇ ਆਓ ਹੁਣ ਇਸ ਕਹਾਣੀ ਦੀ ਸਿੱਖਿਆ ਦੀ ਗੱਲ ਕਰੀਏ। ਸੱਚ ਉਹ ਹੈ ਜੋ ਬੰਦ ਅੱਖਾਂ ਵਾਲੇ ਕਮਰੇ ਵਿੱਚ ਵੀ ਰੱਬ ਦੀ ਹਾਜ਼ਰੀ ਮਹਿਸੂਸ ਕਰੇ। ਅੰਦਰਲਾ ਸੱਚ ਬਾਹਰਲੇ ਦਿਖਾਵੇ ਤੋਂ ਵੱਧ ਤਾਕਤਵਰ ਹੁੰਦਾ ਹੈ ਤੇ ਸੱਚ ਦਾ ਸਾਥ ਦੇਣ ਵਾਲੇ ਨੂੰ।